ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਦਾ, ਭੈਣਾਂ ਦਾ ਭਾਈ ਧੰਨਵਾਦ ਆ, ਜਿਨ੍ਹਾਂ ਨੇ ਭਾਈ ਧਰਨੇ ਵਿੱਚ ਹਾਜ਼ਰੀ ਭਰੀ ਆ, ਆਪਣਾ ਕੰਮਕਾਰ ਛੱਡ ਕੇ ਧਰਨੇ ਦੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ। ਪੂਰਾ ਅੱਜ ਭਾਈ ਪੰਜਾਬ ਬੰਦ ਰਿਹਾ ਵਾ ਤੇ ਕਈ ਲੋਕ ਇਹੋ ਜਿਹੇ ਵੀ ਸੀਗੇ ਜਿਹੜੇ ਆਪਣੀਆਂ ਦੁਕਾਨਾਂ ਬੰਦ ਕਰਕੇ ਸਾਡੇ ਨਾਲ ਬੈਠੇ ਸੀਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਆਪਣੀ ਜ਼ਿੰਮੇਵਾਰੀ ਆਪ ਸਮਝ ਕੇ ਆਏ ਨੇ ਸਾਡੇ ਨਾਲ। ਕਈਆਂ ਦਾ ਭਾਈ ਦੁਕਾਨਾਂ ਬੰਦ ਕਰਵਾਉਣੀਆਂ ਪਈਆਂ ਨੇ ਭਾਈ, ਉਹਨਾਂ ਨੂੰ ਬੇਨਤੀ ਕੀਤੀ ਦੁਕਾਨਾਂ ਭਾਈ ਬੰਦ ਕਰ ਦਿਓ, ਕੁਛ ਘੰਟਿਆਂ ਲਈ ਹੋਈ ਆ, ਉਹਨਾਂ ਨੇ ਬੰਦ ਕਰਤੀਆਂ ਦੁਕਾਨਾਂ, ਆਪ ਹੀ ਸਮਝ ਗਏ ਨੇ। ਤੇ ਕੁਛ ਕੁਛ ਘੜੰਮ ਚੌਧਰੀ ਦੇਖੇ ਗਏ ਨੇ ਜਿਹੜੇ ਸਿਰਫ ਰੌਲਾ ਪਾਉਣ ਆਉਂਦੇ ਸੀਗੇ, ਹੋਰ ਉਹਨਾਂ ਨੂੰ ਕੁਛ ਨਹੀਂ ਹੈਗਾ ਲੈਣਾ ਦੇਣਾ ਕਿਸੇ ਨਾਲ। ਉਹਨਾਂ ਨੂੰ ਇਹ ਆ ਵੀ ਅਸੀਂ ਘੜੰਮ ਚੌਧਰੀ ਆ, ਅਸੀਂ ਕਿਉਂ ਘਰੇ ਬੈਠੀਏ, ਅਸੀਂ ਜਾਈਏ। ਜਦ ਕਿ ਕੁਛ ਦਿਨ ਪਹਿਲਾਂ ਹੀ ਇਹ ਕਾਲ ਸੀਗੀ ਭਾਈ 30 ਤਰੀਕ ਨੂੰ 7 ਵਜੇ ਤੋਂ 4 ਵਜੇ ਤੱਕ ਬੰਦ ਰਹਿਣਾ ਵਾ ਤੇ ਆਪੋ ਆਪਣਾ ਪਹਿਲਾਂ ਭਾਈ ਇੰਤਜ਼ਾਮ ਕਰ ਲਓ ਜੇ ਕਿਸੇ ਨੂੰ ਲੋੜ ਆ। ਬਾਕੀ ਐਂਬੂਲੈਂਸ ਹੋਏਗੀ ਜਾਂ ਕੋਈ ਮਰੀਜ਼ ਸੀਗਾ ਜਾਂ ਕੋਈ ਹੋਰ ਐਮਰਜੈਂਸੀ ਸੀਗਾ, ਉਹਨੂੰ ਅਸੀਂ ਲੰਘਾਈ ਗਏ ਆ, ਉਹਨਾਂ ਨੂੰ ਆਪਾਂ ਨਹੀਂ ਰੋਕਿਆ ਹੈਗਾ। ਜੋ ਆਪਣੀ ਭਾਈ ਕਾਲ ਸੀਗੀ ਉਸ ਮੁਤਾਬਕ ਆਪਾਂ ਧਰਨੇ ਤੇ ਠੰਡੇ ਸੁਭਾਅ ਨਾਲ ਬੈਠੇ ਰਹੇ ਹਾਂ, ਕੋਈ ਹੁੱਲੜਬਾਜ਼ੀ ਨਹੀਂ ਸੀਗੀ, ਬਹੁਤ ਵਧੀਆ ਲੱਗਿਆ ਧਰਨਾ। ਸਿਰਫ ਘੜੰਮ ਚੌਧਰੀ ਰੌਲਾ ਪਾਉਣ ਆਉਂਦੇ ਨੇ। ਇੱਕ ਆਪਣੇ ਕੋਲ ਭੈਣ ਵੀ ਆਈ ਸੀਗੀ, ਕਾਰ 'ਚ ਆਪਦਾ ਕੁੱਤਾ ਲੈ ਕੇ ਆਈ ਸੀਗੀ, ਕੁੱਤਾ ਉਹਦਾ ਕੋਈ ਜ਼ਖਮੀ ਹੋਣਾ ਕੁਝ ਦਿਨਾਂ ਤੋਂ, ਤੇ ਉਹ ਕਹਿੰਦੀ ਮੇਰਾ ਅੱਜ ਟਾਈਮ ਲੱਗਿਆ, ਮੈਂ ਚੱਲੀ ਸੀਗੀ। ਤੇ ਉਹਨੂੰ ਅਸੀਂ ਪਹਿਲਾਂ ਤਾਂ ਸਮਝਾਇਆ ਵਾ, ਭਾਈ ਤੂੰ ਜਾ ਤਾਂ ਸਕਦੀ ਆ, ਜਾ, ਕੋਈ ਨਹੀਂ, ਤੈਨੂੰ ਰੋਕਦੇ ਨਹੀਂ ਹੈਗੇ, ਵੈਸੇ ਸਾਡੀ ਕੁਛ ਘੰਟੇ ਲਈ ਹੋਈ ਆ, ਜੇ ਤੇਰੀ ਮਰਜ਼ੀ ਆ ਤੂੰ ਜਾ ਸਕਦੀ ਆ। ਪਰ ਉਹ ਆਪ ਹੀ ਸਮਝ ਗਈ, ਕਹਿੰਦੀ ਚਲੋ ਭਾਈ 4 ਵਜੇ ਤੱਕ ਆ, 4 ਵਜੇ। ਉਹ ਸ਼ਾਇਦ ਸਾਡੇ ਵਿੱਚ ਹੀ ਬੈਠ ਗਈ ਸੀਗੀ, ਕਾਰ 'ਚ ਲੈ ਕੇ ਆਈ ਸੀ ਕੁੱਤੇ ਨੂੰ, ਕੁੱਤਾ ਸਾਈਡ ਤੇ ਗੱਡੀ ਲਾ ਕੇ ਕਹਿੰਦੀ ਮੈਂ ਇੰਤਜ਼ਾਰ ਕਰਦੀ ਹਾਂ, ਫਿਰ ਮੈਂ 4 ਵਜੇ ਜਾਊਂਗੀ, ਮੈਂ ਪਹਿਲਾਂ ਨਹੀਂ ਜਾਂਦੀ ਹੈਗੀ। ਚਲੋ ਇਹ 'ਚ ਵੀ ਸਾਡੇ ਕੋਈ ਇਨਸਾਨ ਬਹੁਤ ਵਧੀਆ ਵਧੀਆ ਆਏ ਨੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਾਲ ਹੀ ਬੈਠ ਗਏ ਨੇ। ਇਹ ਪਾਰਟੀਆਂ ਬਾਜ਼ੀ ਤੋਂ ਉੱਠ ਕੇ ਸੀਗਾ ਇਹ ਕੰਮ, ਇਹ ਕਿਸੇ ਇੱਕ ਪਾਰਟੀ ਦਾ ਕੰਮ ਨਹੀਂ ਸੀਗਾ ਤੇ ਇਹ ਪਾਰਟੀ ਬਾਜ਼ੀ ਤੋਂ ਉੱਠ ਕੇ ਸੀਗਾ। ਬਹੁਤ ਵਧੀਆ ਰਿਹਾ ਅੱਜ ਦਾ ਜਿਹੜਾ ਇਹ ਪੰਜਾਬ ਧਰਨਾ, ਤੇ ਕਿਉਂ ਵੀ ਹੋਣਾ ਵੀ ਚਾਹੀਦਾ ਵਾ। ਇੱਕ ਆਪਣੇ ਡੱਲਾ ਸਾਹਿਬ ਆਪਣੇ ਖਾਤਰ ਬੈਠੇ ਨੇ ਮਰਨ ਵਰਤ ਤੇ, ਉਹਨਾਂ ਨੂੰ ਪਤਾ ਵਾ ਭਾਈ ਜੇ ਇਹ ਹੱਕ ਆਪਣੇ ਨਹੀਂ ਮਨਾ ਸਕਦੇ ਤੇ ਸਾਨੂੰ ਧਰਨੇ ਵੀ ਲਾਉਣੇ ਚਾਹੀਦੇ ਨੇ। ਕਹਿੰਦੇ ਹੁੰਦੇ ਆ ਜੇ ਇੱਕ ਬੱਚਾ ਰੋਂਦਾ ਵਾ ਤੇ ਮਾਂ ਦੁੱਧ ਤਾਂ ਹੀ ਪਿਆਉਂਦੀ ਆ। ਮਾਂ ਸਮਝ ਜਾਂਦੀ ਆ ਭਾਈ ਮੇਰਾ ਬੱਚਾ ਰੋਂਦਾ ਵਾ, ਮੈਂ ਉਹਨੂੰ ਦੁੱਧ ਪਿਆਵਾਂ। ਸਰਕਾਰਾਂ ਤੱਕ ਵੀ ਸਾਡੀ ਇਹੀ ਬੇਨਤੀ ਸੀ ਕਿ ਕੋਈ ਹੁੱਲੜਬਾਜ਼ੀ ਨਹੀਂ ਸੀ, ਕੋਈ ਹੋਰ ਨਹੀਂ ਸੀਗੀ। ਅਸੀਂ ਸਿਰਫ ਆਪਾਂ ਸ਼ਾਂਤਮਈ ਨਾਲ ਬੈਠੇ ਧਰਨੇ ਤੇ, ਤੇ ਜੇ ਅੱਜ ਬੰਦ ਰਿਹਾ ਤਾਂ ਸੈਂਟਰ ਸਰਕਾਰ ਨੂੰ ਵੀ ਇਹ ਕਈ ਤਰ੍ਹਾਂ ਘਾਟਾ ਪਿਆ ਵਾ। ਤੇ ਘਾਟਾ ਪੈਣਾ ਹੀ ਹੁੰਦਾ, ਕੋਈ ਪੈਟਰੋਲ ਪੰਪ ਬੰਦ ਹੋ ਗਿਆ, ਕੁਛ ਹੋਰ, ਕੋਈ ਸਾਧਨ ਰੁਕ ਜਾਂਦੇ ਨੇ, ਬੈਂਕਾਂ ਬੰਦ ਹੋ ਜਾਂਦੀਆਂ ਨੇ, ਤੇ ਘਾਟਾ ਤਾਂ ਪੈਂਦਾ ਹੀ ਹੁੰਦਾ ਵੀਰ ਇਹ। ਤੇ ਮੈਂ ਉਹ ਵੀਰਾਂ ਦਾ ਧੰਨਵਾਦ ਕਰਦਾ ਵਾਂ ਜੋ ਹਿੰਦੂ ਵੀ ਸੀਗੇ, ਜਿਹੜੇ ਕਹਿੰਦੇ ਸੀ ਭਾਈ ਅਸੀਂ ਖਾਣਾ ਤਾਂ ਕਿਸਾਨਾਂ ਦਾ ਹੀ ਆ ਇਹ ਰੋਟੀ ਪਾਣੀ, ਤੇ ਜੇ ਕਿਸਾਨ ਉਗਾਊਗਾ ਤਾਂ ਅਸੀਂ ਰੋਟੀ ਖਾਵਾਂਗੇ, ਹੋਰ ਚੀਜ਼ਾਂ ਅਸੀਂ ਬੰਦ ਕਰ ਸਕਦੇ ਹਾਂ। ਕਿ ਕਹਿੰਦੇ ਅਸੀਂ ਕਰੋਨਾ ਮੌਕੇ ਵੀ ਅਸੀਂ ਘਰੇ ਬੈਠੇ ਰਹੇ ਹਾਂ, ਫੇਰ ਕੀ ਹੋ ਗਿਆ ਜੇ 5-7 ਘੰਟੇ ਲਈ ਸਾਨੂੰ ਬੰਦ ਕਰਨਾ ਪੈ ਗਿਆ। ਬਹੁਤ ਵਧੀਆ ਨਾਲ ਸਾਡੇ ਖੜ੍ਹੇ ਨੇ ਇਹ, ਮੋਢੇ ਨਾਲ ਮੋਢਾ ਲਾ ਕੇ। ਤੇ ਧੰਨਵਾਦ ਜੀ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।